ਤੇ ਸਾਰਾ ਪਰਿਵਾਰ ਮੈਨੂੰ ਬਹੁਤ ਤੰਗ ਕਰਦਾ, ਮਾਰ ਕੁੱਟ ਕਰਦਾ। ਮੇਰੇ ਤੋਂ ਦਾਜ ਦੀ ਮੰਗ ਵੀ ਕਰਦੇ ਆ। ਮੇਰੇ ਕੋਲ ਦੋ ਬੇਟੀਆਂ, ਮੈਨੂੰ ਕਹਿੰਦੇ ਤੇਰੇ ਮੁੰਡਾ ਨਹੀਂ ਹੁੰਦਾ, ਸਾਨੂੰ ਮੁੰਡਾ ਦੇ।
ਇਸ ਸਰਦਾਰ ਘਰ ਵਾਲੇ ਨੂੰ ਭੋਰਾ ਵੀ ਸ਼ਰਮ ਨਹੀਂ ਆਈ ਜੋ ਆਪਣੀ ਪਤਨੀ ਨੂੰ ਬੇਰਹਿਮੀ ਦੇ ਨਾਲ ਮਾਰ ਰਿਹਾ ਹੈ। ਰੋ ਰੋ ਕੇ ਕੁੜੀ ਦੱਸ ਰਹੀ ਹੈ ਕਿ ਕਿੰਜ ਮੇਰੇ ਤੋਂ ਮੁੰਡਾ ਚਾਹੁੰਦੇ ਨੇ, ਪੈਸੇ ਚਾਹੁੰਦੇ ਨੇ, ਦਾਜ ਦਹੇਜ ਦੀ ਮੰਗ ਕੀਤੀ ਜਾਂਦੀ ਹੈ, ਜਿਸ ਦੇ ਚਲਦੇ ਹੋਏ ਮੇਰੇ ਨਾਲ ਇਹੋ ਜਿਹਾ ਮਾਰ ਕੁਟਾਪਾ ਕੀਤਾ ਗਿਆ ਕਿ ਉਸ ਨੂੰ ਮਾਰਨ ਦੀ ਪੂਰੀ ਸਾਜ਼ਿਸ਼ ਕੀਤੀ ਗਈ ਸੀ। ਚੰਗੀ ਕਿਸਮਤ ਦੇ ਨਾਲ ਕੁੜੀ ਦੀ ਜਾਨ ਤਾਂ ਬਚ ਗਈ, ਪਰ ਉਸ ਦੀ ਜ਼ਿੰਦਗੀ ਅਤੇ ਹਾਲਾਤ ਕਿਹੋ ਜਿਹੇ ਨੇ, ਉਹ ਤੁਸੀਂ ਤਸਵੀਰਾਂ ਦੇ ਰਾਹੀਂ ਦੇਖ ਹੀ ਸਕਦੇ ਹੋ।
ਰਾਤ ਵੀ ਕੀਤੀ ਸੀ, ਸਵੇਰੇ ਫਿਰ ਕੀਤੀ ਸੀ।
ਗਲੇ 'ਚ ਕਾਹਦਾ ਨਿਸ਼ਾਨ ਤੁਹਾਡੇ?
ਫਾਹਾ ਦਿੱਤਾ ਸੀ ਉਹਨਾਂ। ਇਨਸਾਫ ਦੀ ਮੰਗ ਕਰ ਰਹੇ ਹਾਂ।
ਗੱਲਬਾਤ ਜੀ, ਅੱਜ ਤੋਂ 6 ਸਾਲ ਪਹਿਲਾਂ ਕੁੜੀ ਦਾ ਵਿਆਹ ਕੀਤਾ ਸੀ ਤੇ ਜਦੋਂ ਦਾ ਵਿਆਹ ਕੀਤਾ, ਉਹ ਤੋਂ ਬਾਅਦ ਥੋੜੇ ਚਿਰ ਬਾਅਦ ਹੀ ਇਹਨਾਂ ਨੇ ਲੜੋ ਲੜਾਈ ਦਾ ਸ਼ੁਰੂ ਕੰਮ ਕਰਤਾ। ਕੁੜੀ ਨੂੰ ਰੋਜ਼ ਦਾਜ ਮੰਗਦੇ ਸੀ ਇੱਕ ਤਾਂ, ਬਾਅਦ ਵਿੱਚ ਵੱਡੀ ਬੇਟੀ ਸ਼ੁਰੂ ਪੈਦਾ ਹੋਈ, ਬਾਅਦ ਵਿੱਚ ਫਿਰ ਛੋਟੀ ਹੋ ਗਈ। ਛੋਟੀ ਤੋਂ ਬਾਅਦ ਇਹ ਆਂਹਦੇ ਵੀ ਸਾਨੂੰ ਮੁੰਡਾ ਚਾਹੀਦਾ, ਤੂੰ ਕੁੜੀਆਂ ਜੰਮ ਜੰਮ ਰੱਖੀ ਜਾਨੀ। ਇੱਥੋਂ ਇਹ ਜ਼ਿਆਦਾ ਕਲੇਸ਼ ਕਰਨ ਲੱਗ ਪਿਆ ਜੀ। ਮੁੜ ਕੇ ਦਾਜ ਮੰਗਿਆ ਇਹਨਾਂ ਨੇ, ਇਹਨਾਂ ਨੂੰ ਮੋਟਰਸਾਈਕਲ ਵੀ ਦਿੱਤਾ ਇਹਨਾਂ ਨੂੰ, 50,000 ਰੁਪਈਆ ਇੱਕ ਨਗਦ ਦਿੱਤਾ ਇਹਨਾਂ ਨੂੰ, ਦੂਜਾ ਮਸ਼ੀਨ ਦਿੱਤੀ ਜਿਹੜੇ ਕੱਪੜੇ ਧੋਣ ਵਾਲੀ ਸਾਰਾ ਜੀ। ਤੇ ਹੁਣ ਸਾਨੂੰ ਪਤਾ ਲੱਗਾ ਫਿਰ ਇਹਨਾਂ ਨੇ ਕੁੱਟ ਕਟਈਆ ਕੀਤਾ ਕੁੜੀ ਦਾ। ਤੇ ਅਸੀਂ ਗਏ ਆ ਸੁਬਾਹ ਇਹਨੂੰ ਜਾ ਕੇ ਪੁੱਛਣ ਤੇ ਸਾਡੇ ਅੱਗੋਂ ਨਾਲੇ ਗਲ ਪੈ ਗਿਆ ਜੀ, ਨਾਲੇ ਸਾਡੀ ਗੱਡੀ ਉਹਨਾਂ ਨੇ ਮਾਰੀਆਂ ਇੱਟਾਂ ਜੀ। ਇਹਨਾਂ ਦੇ ਕੈਮਰੇ ਚੈੱਕ ਕਰਾਏ ਜਾਣ।
ਤੇ ਕੁੜੀ ਨੂੰ ਕੀ ਕੀਤਾ ਅੱਜ ਉਹਨਾਂ ਨੇ?
ਅੱਜ ਉਹਨਾਂ ਨੇ ਇੱਕ ਤਾਂ ਦੀ ਗਲ ਤੇ ਨਿਸ਼ਾਨ ਪਿਆ ਜੀ, ਕੁੜੀ ਵਾਲੀ ਮੈਨੂੰ ਫਾਹ ਦੇਣ ਲੱਗੇ ਸੀ। ਅਜੇ ਵੀ ਨਿਸ਼ਾਨ ਦੇਖਦੇ ਪਏ ਨੇ ਜੀ।
ਜੇ ਤੁਸੀਂ ਨਾ ਜਾਂਦੇ ਤਾਂ ਸ਼ਾਇਦ ਦੇ ਦਿੰਦੇ।
ਹਾਂਜੀ, ਹੋ ਸਕਦਾ ਜੀ, 100 'ਚ 90% ਜੀ। ਮਾਰਨ ਦੀ ਕੋਸ਼ਿਸ਼ ਕਰਦੇ ਜੀ, ਸਾਸਾਂ ਦੀ ਤੈਨੂੰ ਮਾਰਨ ਦੀ ਕੋਸ਼ਿਸ਼ ਬਹੁਤ ਕੀਤੀ, ਪਰ ਤੂੰ ਬਚ ਜਾਂਦੀ ਹਰ ਵਾਰੀ ਵਾਰੀ। ਵੀ ਸਾਨੂੰ ਤੂੰ ਤਲਾਕ ਦੇ, ਵੀ ਸਾਨੂੰ ਤਲਾਕ ਦੇ ਦੇ। 6-7 ਅੱਗੇ ਨਾਲ ਪੰਚਾਇਤਾਂ ਹੋ ਚੁੱਕੀਆਂ ਜੀ, ਤੇ ਜਦੋਂ ਪੰਚਾਇਤ ਹੁੰਦੀ ਉਦੋਂ ਮਾਫੀ ਮੰਗ ਲੈਂਦੇ ਨੇ ਵੀ ਅੱਜ ਸਾਨੂੰ ਮਾਫ ਕਰ ਦਿਓ, ਗਾਂਹ ਨਹੀਂ ਕਰਦੇ, ਤੇ ਮਗਰ 10 ਦਿਨਾਂ ਬਾਅਦ ਫਿਰ ਉਹ ਲੱਛਣ ਨਾਲ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਤਾਂ ਇਹੋ ਆਣੇ ਵੀ ਸਾਨੂੰ ਇਨਸਾਫ ਹੋਣਾ ਚਾਹੀਦਾ ਜੀ। ਦੋ ਬੇਟੀਆਂ ਨੇ, ਅਸੀਂ ਹੁਣ ਅਸੀਂ ਕਿੱਧਰ ਸੱਟਾਂਗੇ ਜੀ ਇਹਨੂੰ, ਠੀਕ ਹੈ ਕਿ ਨਹੀਂ? ਜਾਂ ਫਿਰ ਇਹਨਾਂ ਦਾ ਬਣਦਾ ਹਿੱਸਾ ਦਿੱਤਾ ਜਾਵੇ ਤੇ ਆਪੇ ਉੱਥੇ ਆਪਦਾ ਰਹਿਣ ਬਸੇਰਾ ਕਰ ਲੈਣਗੇ, ਠੀਕ ਹੈ ਨਹੀਂ?
ਇਹ ਉਸ ਦੁਖਦ ਬਾਪ ਦੇ ਬੋਲ ਨੇ ਜੋ ਕਿ ਇਸ ਸਮੇਂ ਮਜਬੂਰ ਹੈ ਕਿ ਆਪਣੀ ਧੀ ਦੇ ਨਾਲ ਅਤੇ ਦੋ ਦੋਹਤੀਆਂ ਦੇ ਨਾਲ ਆਖਿਰਕਾਰ ਉਹ ਕਰੇ ਕੀ, ਜਿਨ੍ਹਾਂ ਨੂੰ ਉਹਨਾਂ ਦੇ ਹੀ ਘਰ ਦੇ ਵਿੱਚ ਇੰਨਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਨਾ ਤਾਂ ਉਹਨਾਂ ਦਾ ਬਣਦਾ ਹੱਕ ਦਿੱਤਾ ਜਾ ਰਿਹਾ ਹੈ ਅਤੇ ਨਾ ਹੀ ਉਹਨਾਂ ਨੂੰ ਜਿਉਣ ਜੋਗਾ ਹੀ ਛੱਡਿਆ ਜਾ ਰਿਹਾ ਹੈ। ਪੰਚਾਇਤਾਂ ਜਦੋਂ ਬੈਠਦੀਆਂ ਨੇ ਤਾਂ ਇਹ ਸਹੁਰਾ ਪਰਿਵਾਰ ਉੱਥੇ ਮਾਫੀ ਮੰਗ ਲੈਂਦਾ ਹੈ, ਜਿਸ ਦੇ ਚਲਦੇ ਹੋਏ ਕੁੜੀ ਆਪਣੀ ਦੋ ਧੀਆਂ ਦੇ ਵੱਲ ਦੇਖਦੇ ਹੋਏ ਇੱਕ ਵਾਰ ਫਿਰ ਤੋਂ ਆਪਣੇ ਸਹੁਰੇ ਘਰ ਦੇ ਵਿੱਚ ਰਹਿਣ ਨੂੰ ਤਿਆਰ ਹੋ ਜਾਂਦੀ ਹੈ। ਪਰ ਇਸ ਵਾਰ ਤਾਂ ਹੱਦੋਂ ਵੱਧ ਕਰ ਦਿੱਤੀ ਗਈ ਉਹਨਾਂ ਦੇ ਵੱਲੋਂ ਅਤੇ ਕੁੜੀ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ।
6 ਸਾਲ ਵਿਆਹ ਨੂੰ ਹੋ ਗਏ ਸੀ ਅਤੇ ਜੇਕਰ ਦੇਖਿਆ ਜਾਵੇ ਸਰਕਾਰ ਅਤੇ ਡਾਕਟਰ ਇਹ ਸਮਝਾ ਸਮਝਾ ਕੇ ਥੱਕ ਚੁੱਕੇ ਨੇ ਕਿ ਜੇਕਰ ਘਰ ਦੇ ਵਿੱਚ ਧੀ ਪੈਦਾ ਹੁੰਦੀ ਹੈ ਤਾਂ ਇਸ ਦੇ ਲਈ ਕੁੜੀਆਂ ਨਹੀਂ ਸਗੋਂ ਮੁੰਡੇ ਜ਼ਿਆਦਾ ਜ਼ਿੰਮੇਦਾਰ ਹੁੰਦੇ ਨੇ, ਪਰ ਫਿਰ ਵੀ ਨਾ ਸਮਝਾਂ ਨੂੰ ਇਹ ਗੱਲ ਸਮਝ ਨਹੀਂ ਆਉਂਦੀ ਅਤੇ ਇਸ ਕੁੜੀ ਨੂੰ ਕੁੱਟ-ਕੁੱਟ ਕੇ ਬੁਰਾ ਹਾਲ ਕਰ ਦਿੱਤਾ ਕਿ ਤੂੰ ਸਾਡੇ ਘਰ ਧੀਆਂ ਜੰਮ-ਜੰਮ ਰੱਖੀ ਜਾਂਦੀ ਹੈ। ਸ਼ਰਮ ਆਉਂਦੀ ਹੈ ਇਹੋ ਜਿਹੀਆਂ ਖਬਰਾਂ ਸੁਣਦੇ ਹੋਏ ਵੀ ਕਿ ਕਿੰਜ ਖੁਦ ਸੱਸਾਂ ਕਦੇ ਧੀਆਂ ਹੁੰਦੀਆਂ ਸੀ ਕਿਸੇ ਦੀਆਂ ਤੇ ਉਹਨਾਂ ਦੇ ਵੱਲੋਂ ਹੀ ਇਹੋ ਜਿਹਾ ਕਾਰਾ ਆਪਣੇ ਪੁੱਤਾਂ ਦੇ ਨਾਲ ਮਿਲ ਕੇ ਕੀਤਾ ਜਾਂਦਾ ਹੈ। ਇਹ ਮਾੜੀ ਖਬਰ ਫਰੀਦਕੋਟ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਪਤੀ ਦੇ ਵੱਲੋਂ ਪਤਨੀ ਨੂੰ ਕੁੱਟਿਆ ਵੀ ਗਿਆ, ਉਸ ਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਅਤੇ ਜੇਕਰ ਸਮੇਂ ਸਿਰ ਕੁੜੀ ਦੇ ਮਾਪੇ ਉੱਥੇ ਨਾ ਪਹੁੰਚਦੇ ਤਾਂ ਉਹਨਾਂ ਨੇ ਕੁੜੀ ਨੂੰ ਅੱਜ ਮਾਰ ਹੀ ਮੁਕਾਉਣਾ ਸੀ। ਪਿਤਾ ਦਾ ਕਹਿਣਾ ਹੈ ਕਿ ਸੀਸੀਟੀਵੀ ਵੀਡੀਓ ਵੀ ਦੇਖੀ ਜਾਵੇ ਕਿਉਂਕਿ ਸਾਡੇ ਉੱਪਰ ਵੀ ਇੱਟਾਂ ਵਰਾਈਆਂ ਗਈਆਂ ਨੇ, ਜਿਸ ਦੇ ਲਈ ਇਹ ਪਰਿਵਾਰ ਇਨਸਾਫ ਮੰਗ ਰਿਹਾ ਹੈ।
ਪੰਚਾਇਤ ਤੋਂ
ਇਹ ਨਾ ਜੀ ਪਰਿਵਾਰ ਦੇ, ਮਤਲਬ ਕਿ ਇਹ ਵੀ ਆਪਣੇ ਮੈਂਬਰ ਸਾਹਿਬ ਹੀ ਹੈ ਜੀ। ਇਹਨਾਂ ਦੀ ਕੁੜੀ ਆ ਵਿਆਹੀ ਰਸੂਲਪੁਰ ਜੀ। ਇਹ ਜਾਣੀ ਕਿ 4-5 ਵਾਰੀ ਪਹਿਲਾਂ ਵੀ ਇਹ ਵਾਕਿਆ ਹੋ ਗਿਆ ਵੀ ਚਲੋ ਪੰਚਾਇਤ ਤੌਰ ਤੇ ਹਨਾ ਮਾਫੀ ਮੂਵੀ ਮੰਗ ਕੇ ਉਹ ਕੁੜੀ ਨੂੰ ਰੱਖ ਲੈਂਦੇ ਸੀ ਉੱਥੇ, ਪਰ ਕੁੱਟਮਾਰ ਪਹਿਲਾਂ ਵੀ ਕਰਦੇ ਸੀ। ਆਹ ਰਾਤ ਉਹਨਾਂ ਨੇ ਕੁੜੀ ਦੀ ਕੁੱਟਮਾਰ ਕੀਤੀ, ਉਹਨੇ ਸੁਬਾਹ ਇਹਨਾਂ ਨੂੰ ਫੋਨ ਕੀਤਾ, ਸੁਬਾਹ ਫੇਰ ਕੁੱਟਮਾਰ ਕੀਤੀ। ਕੁੜੀ ਨੇ 112 ਤੇ ਕਾਲ ਵੀ ਕੀਤੀ, ਮੁਲਾਜ਼ਮ ਵੀ ਆਏ, ਮੁਲਾਜ਼ਮ ਸਮਝਾ ਕੇ ਵਾਪਸ ਚਲੇ ਗਏ। ਉਸ ਤੋਂ ਬਾਅਦ ਕੁੜੀ ਦੀ ਫੇਰ ਕੁੱਟਮਾਰ ਕੀਤੀ। ਇਹ ਕੁੜੀ ਨੂੰ ਲੈਣ ਗਏ ਆ, ਕੁੜੀ ਨੂੰ ਜਦੋਂ ਲਿਆਉਣ ਲੱਗੇ ਕੁੜੀ ਨੂੰ ਆਉਣ ਨਹੀਂ ਦਿੰਦੇ ਸੀਗੇ। ਫਿਰ ਇਹਨਾਂ ਨੇ ਨਿਸ਼ਾਨ ਦੇਖਿਆ ਨਹੀਂ ਵੀ ਅਸੀਂ ਦਵਾਈ ਦਵਾਉਣੀ ਕੁੜੀ ਨੂੰ। ਉੱਥੋਂ ਜਦੋਂ ਕੁੜੀ ਨੂੰ ਲੈ ਕੇ ਚੱਲਣ ਲੱਗੇ, ਉਹਨਾਂ ਦੇ ਸ਼ਾਇਦ ਕੈਮਰੇ ਲੱਗੇ ਹੋਣ ਕਿਤੇ ਵੀ ਆਂਢ ਗੁਆਂਢ, ਤੁਸੀਂ ਚੈੱਕ ਕਰਾ ਸਕਦੇ ਹੋ, ਇਹਨਾਂ ਦੇ ਗੱਡੀਆਂ ਤੇ ਇੱਟਾਂ ਰੋੜੇ ਵੀ ਮਾਰੇ ਗਏ। ਠੀਕ ਆ, ਕੁੜੀ ਨੂੰ ਮਾਰਨ ਦੀ ਕੋਸ਼ਿਸ਼ 100% ਹੀ ਕੀਤੀ ਹੈ, ਉਹ ਗਲੇ ਤੇ ਨਿਸ਼ਾਨ ਆ ਜੀ, ਰੱਸਾ ਪਾਇਆ, ਪਤਾ ਨਹੀਂ ਕੀ ਪਾਇਆ, ਉਹਦਾ ਰੱਬ ਕੰਨੋਂ ਜੋ ਉਹਦੇ ਗੁੱਡੀਆਂ ਨਿੱਕੀਆਂ ਨਿੱਕੀਆਂ, ਹੋ ਸਕਦਾ ਉਹਦੀ ਕਿਸਮਤ ਨੂੰ ਬਚ ਗਈ ਹੋਵੇ।
ਕੁੜੀ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ?
ਠੀਕ ਹੈ ਜੀ, ਸਾਡੀ ਇਹੀ ਮੰਗ ਹੈ ਜੀ, ਪਰਿਵਾਰ ਨੂੰ ਸਾਨੂੰ ਸਾਰਿਆਂ ਨੂੰ ਇਨਸਾਫ ਮਿਲਣਾ ਚਾਹੀਦਾ ਜੀ, ਜੋ ਵੀ ਬਣਦੀ ਕਾਰਵਾਈ ਆ ਉਹਨਾਂ ਤੇ ਹੋਣੀ ਚਾਹੀਦੀ।